ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬਿਕਰਮ ਸਿੰਘ ਮਜੀਠੀਆ ਵਿਰੁੱਧ ਚੱਲ ਰਹੀ ਕਾਨੂੰਨੀ ਕਾਰਵਾਈ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਹੋਣ ਵੇਲੇ ਹੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਲਿਪਤ ਹੋਵੇਗਾ, ਉਹ ਕਿੰਨਾ ਵੀ ਵੱਡਾ ਚਿਹਰਾ ਕਿਉਂ ਨਾ ਹੋਵੇ, ਉਸ ਨੂੰ ਨਹੀਂ ਬਖਸ਼ਿਆ ਜਾਵੇਗਾ। ਤਾਂ ਧਾਲੀਵਾਲ ਨੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਵਿਰੁੱਧ ਕੀਤੀ ਗਈ ਕਾਰਵਾਈ ਉਸੇ ਨੀਤੀ ਦਾ ਇੱਕ ਹਿੱਸਾ ਹੈ। ਉਹਨਾਂ ਨੇ ਵੱਡਾ ਖੁਲਾਸਾ ਕਰਦੇ ਕਿਹਾ ਕਿ ਇਸ ਮਾਮਲੇ ਵਿੱਚ 540 ਕਰੋੜ ਰੁਪਏ ਦੇ ਲੈਣ ਦੇਣ ਹੋਏ ਨੇ, ਜਿਸ ਦੇ ਵਿੱਚੋਂ 161 ਕਰੋੜ ਰੁਪਏ ਦੀ ਰਕਮ ਸਿੱਧੀ ਕੈਸ਼ ਰੂਪ ਦੇ ਵਿੱਚ ਬੈਂਕਾਂ ਦੇ ਵਿੱਚ ਡਿਪੋਜ਼ਿਟ ਕੀਤੀ ਹੈ। ਤਾਂ ਉੱਥੇ ਉਹਨਾਂ ਦੱਸਿਆ ਕਿ ਸਬੂਤ ਕੋਈ ਨਵੇਂ ਨਹੀਂ ਨੇ, ਬਲਕਿ 2012 ਤੋਂ ਮੌਜੂਦ ਨੇ। ਤਾਂ ਧਾਲੀਵਾਲ ਨੇ ਇਹ ਵੀ ਕਿਹਾ ਕਿ ਨਵੰਬਰ 2013 ਦੇ ਵਿੱਚ ਜਦੋਂ ਨਸ਼ਾ ਤਸਕਰ ਜਗਦੀਸ਼ ਭੋਲਾ ਫੜਿਆ ਗਿਆ ਤਾਂ ਉਸਨੇ ਮਜੀਠੀਆ ਦਾ ਨਾਮ ਲਿਆ ਤੇ ਕੋਰਟ ਦੇ ਵਿੱਚ ਵੀ ਬਿਆਨ ਦਿੱਤਾ। ਇਸ ਮਾਮਲੇ ਦੇ ਵਿੱਚ ਤਤਕਾਲੀ ਈਡੀ ਹੈੱਡ ਸੀ ਜਿਹੜੇ ਕਿ ਨਿਰੰਜਨ ਸਿੰਘ, ਉਹ ਵੀ ਆਪਣਾ ਪੱਖ ਰੱਖਣ ਆ ਰਹੇ ਨੇ। ਤਾਂ ਕੈਬਨਿਟ ਮੰਤਰੀ ਨੇ ਕਿਹਾ ਕਿ ਸਾਰੇ ਤੱਥਾਂ ਉੱਤੇ ਸਾਹਮਣੇ ਰੱਖਿਆ ਸਾਫ਼ ਕੀਤਾ ਹੈ ਕਿ ਹੁਣ ਦੀ ਸਰਕਾਰ ਗੰਭੀਰ ਹੈ ਤੇ ਨਸ਼ਿਆਂ ਵਿਰੁੱਧ ਲੜਾਈ ਦੇ ਵਿੱਚ ਕੋਈ ਵੀ ਕਮਜ਼ੋਰੀ ਨਹੀਂ ਛੱਡੇਗੀ।
ਅਸੀਂ ਵਾਲਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਜਦੋਂ ਸ਼ੁਰੂ ਕੀਤਾ 1 ਮਾਰਚ ਨੂੰ, ਉਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਇਹਦੇ ਵਿੱਚ, ਇਸ ਧੰਦੇ ਦੇ ਵਿੱਚ ਭਾਵੇਂ ਕਿੱਡਾ ਵੱਡੇ ਤੋਂ ਵੱਡਾ ਬੰਦਾ ਸ਼ਾਮਲ ਆ, ਹਰ ਇੱਕ ਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ। ਉਹਦੇ ਤਹਿਤ ਹੀ ਮਤਲਬ ਜਿਹੜਾ ਬਿਕਰਮਜੀਤ ਮਜੀਠੀਆ ਦੇ ਖਿਲਾਫ ਜਿਹੜੀ ਆ ਕਾਰਵਾਈ ਹੋਈ ਹੈ। ਔਰ ਤੁਸੀਂ ਹੈਰਾਨ ਹੋਗੇ, ਮੈਂ ਤਾਂ ਖੁਦ ਹੈਰਾਨ ਹੋ ਗਿਆ। ਮੈਂ ਤਾਂ ਮਤਲਬ ਸੋਚ ਕੇ ਉਦੋਂ ਦਾ ਸੋਚੀ ਜਾਂਦਾ ਕਿ 540 ਕਰੋੜ ਰੁਪਈਆ ਉਹਦਾ ਲੈਣ ਦੇਣ ਜਿਹੜਾ ਤੁਸੀਂ ਸਾਰਿਆਂ ਨੇ ਹੁਣ ਤਾਂ ਆਨਲਾਈਨ ਪਈ ਆ, ਉਹ FIR ਪੜ੍ਹੀ ਹੋਊਗੀ, ਜਿਹੜਾ 540 ਕਰੋੜ ਦਾ ਲੈਣ ਦੇਣ ਹੋਇਆ ਉਹਨਾਂ ਟਾਈਮਾਂ ਦੇ ਵਿੱਚ, ਔਰ ਉਹਦੇ ਚੋਂ ਵੀ 161 ਕਰੋੜ ਕੈਸ਼ ਹੋਇਆ, ਬੈਂਕਾਂ ਦੇ ਵਿੱਚ ਕੈਸ਼ ਰਾਸ਼ੀ ਗਈ ਹੈ। ਸੋ ਕੱਲ ਜਿਹੜੇ ਸਾਬਕਾ DGP ਮਤਲਬ ਉਹਨਾਂ ਨੇ ਤੁਹਾਨੂੰ ਦੱਸਿਆ ਹੀ ਆ, ਸਾਰੇ ਦੁਨੀਆ ਦੇ ਲੋਕਾਂ ਨੂੰ ਦੱਸਿਆ ਕਿ ਜਿਹੜੇ ਸਬੂਤ ਅੱਜ ਸੀਗੇ, ਇਹ ਸਬੂਤ ਉਸ ਸਮੇਂ ਵੀ ਸੀਗੇ ਜਦੋਂ 12 ਚ ਅਕਾਲੀ ਦਲ ਦੀ ਸਰਕਾਰ ਸੀਗੀ। ਮੈਂ ਜਦੋਂ ਪਰਸੋਂ ਜਦੋਂ ਗ੍ਰਿਫਤਾਰੀ ਹੋਈ ਹੈ ਤੇ ਮੇਰੀ ਡਿਊਟੀ ਸੀਗੀ, ਮੈਂ ਜਦੋਂ ਬੋਲਿਆ ਤਾਂ ਮੈਂ ਵੀ ਇਹੀ ਸਵਾਲ ਉਠਾਇਆ ਸੀਗਾ ਕਿ ਨਵੰਬਰ 13 ਦੇ ਵਿੱਚ ਜਦੋਂ ਜਗਦੀਸ਼ ਭੋਲਾ ਸਮਗਲਰ ਫੜਿਆ ਗਿਆ ਤਾਂ ਉਹਨੇ ਬਿਕਰਮਜੀਤ ਮਜੀਠੀਆ ਦਾ ਨਾਮ ਲਿਆ ਔਰ ਕੋਰਟ ਦੇ ਵਿੱਚ ਬਿਆਨ ਦਿੱਤੇ, ਉਹਨੇ ਬਾਹਰ ਨਹੀਂ ਦਿੱਤੇ, ਕੋਰਟ 'ਚ। ਉਸ ਸਮੇਂ ਜੇ ਸਰਕਾਰ ਸਹੀ ਹੁੰਦੀ ਤਾਂ ਉਹਨਾਂ ਨੂੰ ਉਦੋਂ ਜਾਂਚ ਕਰਨੀ ਚਾਹੀਦੀ ਸੀਗੀ। ਜਿਹੜੇ ਅੱਜ ਈਡੀ ਦੇ ਉਸ ਸਮੇਂ ਦੇ ਹੈੱਡ ਸੀਗੇ, ਅੱਜ ਉਹ ਆ ਰਹੇ ਆ ਮੀਡੀਆ ਦੇ ਸਾਹਮਣੇ, ਨਿਰੰਜਨ ਸਿੰਘ, ਉਹਨਾਂ ਦੀ ਬਦਲੀ ਕਰ ਦਿੱਤੀ ਗਈ। ਈਡੀ ਨੇ ਜਾਂਚ ਕੀਤੀ ਔਰ ਉਸ ਸਮੇਂ ਉਹ ਜਾਂਚ ਜਿਹੜੀ ਭੋਲਾ ਕੀ ਕਹਿ ਰਿਹਾ ਸੀ, ਕਹਿੰਦਾ ਸੀ ਕਿ 6000 ਕਰੋੜ ਰੁਪਏ ਦਾ ਮਤਲਬ ਡਰੱਗ ਮਨੀ ਦਾ ਲੈਣ ਦੇਣ ਹੋਇਆ, 6000 ਕਰੋੜ ਰੁਪਏ ਦਾ। ਦੇਖੋ ਤੁਸੀਂ ਕਿੰਨਾ ਹੈ। ਅਜੇ 540 ਕਰੋੜ ਰੁਪਈਆ ਹੀ ਹੁਣ ਵਿਜੀਲੈਂਸ ਨੇ ਜਿਹੜਾ ਸ਼ੋਅ ਕੀਤਾ।
ਸੋ ਹੁਣ ਜਦੋਂ ਚਟੋਪਾਧਿਆ ਜੀ ਨੇ ਵੀ ਕਹਿਤਾ, ਕੱਲ ਉਹਨਾਂ ਨੇ ਬੜਾ ਡਿਟੇਲ ਚ ਕਿਹਾ, ਉਹਨਾਂ ਨੇ ਕਿਹਾ ਕਿ ਮੈਂ ਕਿਹਾ ਸੀਗਾ ਪਰ ਸਾਨੂੰ ਡੱਕ ਦਿੱਤਾ ਗਿਆ ਕਾਰਵਾਈ ਤੋਂ। ਤੇ ਹੁਣ ਅੱਜ ਉਹ ਵੀ ਆਉਣਗੇ, ਨਿਰੰਜਨ ਸਿੰਘ ਵੀ।
ਪ੍ਰਾਪਰਟੀ
ਤੇ ਇਹ ਤਾਂ ਮਤਲਬ ਸਰ ਪੰਜਾਬ ਦੇ ਨਾਲ ਬਹੁਤ ਵੱਡਾ ਇੱਕ ਧਰੋਹ ਕੀਤਾ ਗਿਆ। ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਕੇ ਉਹਨਾਂ ਦੀਆਂ ਲਾਸ਼ਾਂ ਦਾ ਪੈਸਾ ਜਿਹੜਾ 540 ਕਰੋੜ ਜਿਹੜਾ ਉਹ ਵਟਿਆ ਗਿਆ। ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਦਾ ਇਹ ਖੂਨ ਦਾ ਪੈਸਾ ਸੀਗਾ ਜਿਹੜਾ ਬਿਕਰਮਜੀਤ ਮਜੀਠੀਏ ਨੇ। ਔਰ ਦੋ ਚੀਜ਼ਾਂ ਕਲੀਅਰ ਹੋ ਗਈਆਂ ਜਿਹੜੀਆਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਪਤਾ ਲੱਗ ਗਿਆ। ਜਦੋਂ ਅਸੀਂ ਕਹਿੰਦੇ ਸੀਗੇ ਕਿ ਸਭ ਰਲੇ ਆ, ਉਦੋਂ ਕਈ ਬੰਦੇ ਮੰਨਦੇ ਨਹੀਂ ਵੀ ਇਹ ਰਲੇ ਆ। ਹੁਣ ਜਦੋਂ ਅਸੀਂ ਮਜੀਠੀਏ ਨੂੰ ਫੜਿਆ ਤੇ ਤੁਹਾਡੇ ਸਾਹਮਣੇ ਉਹੀ ਕਾਂਗਰਸੀ ਜਿਹੜੇ ਪਹਿਲਾਂ ਇਹ ਕਹਿੰਦੇ ਸੀ ਕਿ ਗਲ 'ਚ ਰੱਸਾ ਪਾ ਕੇ ਧੂਹ ਕੇ ਲਿਆਵਾਂਗੇ ਮਜੀਠੀਏ ਨੂੰ, ਹੁਣ ਉਹ ਮਜੀਠੀਏ ਦੇ ਫੇਵਰ 'ਚ ਆ ਗਏ, ਬੀਜੇਪੀ ਫੇਵਰ 'ਚ ਆ ਗਈ। ਚਲੋ ਅਕਾਲੀ ਦਲ ਨੇ ਤੇ ਉਹਨਾਂ ਦਾ ਲੀਡਰ ਹੀ ਆਉਣਾ ਸੀਗਾ। ਸੋ ਇਹ ਜਿਹੜਾ ਨਪਾਕ ਗੱਠਜੋੜ ਸੀਗਾ ਕਾਂਗਰਸ ਦਾ, ਅਕਾਲੀਆਂ ਦਾ, ਬੀਜੇਪੀ ਦਾ, ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ। ਇੱਕ ਪਾਸੇ ਉਹ ਲੋਕ ਹੋ ਗਏ ਸਾਰੇ ਜਿਹੜੇ ਮਜੀਠੀਏ ਦੇ ਹੱਕ ਦੇ ਵਿੱਚ, ਡਰੱਗ ਦੇ ਹੱਕ ਦੇ ਵਿੱਚ ਨੇ, ਇੱਕ ਉਹ ਜਿਹੜੇ ਪੰਜਾਬ ਲਈ ਲੜ ਰਹੇ ਆ। ਇੱਕ ਪਾਸੇ ਪੰਜਾਬ ਆ, ਇੱਕ ਪਾਸੇ ਉਹ ਨੇ।
ਪ੍ਰਾਪਰਟੀ ਦੀ ਵੀ ਗੱਲ ਆਈ ਹੈ ਕਿ ਪ੍ਰਾਪਰਟੀ ਦੇ ਵੀ ਕੋਈ ਕਾਗਜ਼ ਕੱਲ੍ਹ ਖੁਰਦ ਬੁਰਦ ਕਰਨ ਦੀ ਗੱਲ ਸਾਹਮਣੇ ਆਈ ਸੀ ਕਿ ਸ਼ਾਇਦ ਅੰਮ੍ਰਿਤਸਰ ਦੀ ਪ੍ਰਾਪਰਟੀ ਦੇ ਵੀ ਕਾਗਜ਼ ਖੁਰਦ ਬੁਰਦ ਕੀਤੇ।
ਜੋ ਮਰਜ਼ੀ ਕਰ ਲੈਣ ਜੀ, ਸਭ ਕੁਝ ਹੈਗਾ। ਹਰ